ਔਰ ਡੱਲੇਵਾਲ ਸਾਹਿਬ ਦੀਆਂ ਅੱਖਾਂ ਭਰ ਗਈਆਂ। ਬਜ਼ੁਰਗ ਬਾਪੂ ਦੇ ਜਿਹੜੇ ਬੋਲ ਸੀ, ਅੱਜ ਤੱਕ ਜ਼ਬਾਨੀ ਕੰਠ ਹੋ ਗਏ। ਵਡਾਲਾ ਸਾਹਿਬ, ਗੁਰੂ ਸਾਹਿਬ ਪ੍ਰਤੀ 328 ਪਾਵਨ ਸਰੂਪਾਂ ਵਾਸਤੇ ਸਾਡੇ ਕਿਸਾਨ ਭਰਾਵਾਂ ਵੱਲੋਂ ਕੁਤਾਹੀ ਹੋਈ ਆ, ਬੇਇਤਫਾਕੀ ਨਹੀਂ ਹੈ। ਅਸੀਂ ਬੇਇਤਫਾਕੀ ਨਹੀਂ, ਕੁਤਾਹੀ ਹੋਈ ਹੈ। ਅਸੀਂ ਉਸ ਗੱਲ ਦੀ ਮਾਫੀ ਮੰਗਦੇ ਹਾਂ। ਅਗਰ ਖਨੌਰੀ ਬਾਰਡਰ ਤੋਂ ਡੱਲੇਵਾਲ ਜਿਉਂਦਾ ਮੁੜ ਗਿਆ ਤੇ ਸਭ ਤੋਂ ਪਹਿਲਾਂ 328 ਪਾਵਨ ਸਰੂਪਾਂ ਦਾ ਇਨਸਾਫ ਲਿਆ ਜਾਊ। ਇਹ ਗੱਲ ਡੱਲੇਵਾਲ ਸਾਹਿਬ ਨੇ ਕਹੀ ਹੋਈ ਆ ਤੇ ਉਸੇ ਵਕਤ ਸਟੇਜ ਤੇ ਕਿਹਾ ਸੀ, ਸਤਿਗੁਰੂ, ਇਸ ਬਜ਼ੁਰਗ ਨੂੰ ਓਨਾ ਚਿਰ ਮਰਨ ਨਾ ਦੇਈਂ। ਹੁਣ ਰਾਹ ਕੀ ਹੋਣਗੇ ਮੈਨੂੰ ਨਹੀਂ ਪਤਾ, ਪਰ ਇਹਨੂੰ ਬਚਾਉਣਾ ਹੋਊ। ਗੁਰੂ ਨੇ ਕਿਰਪਾ ਕੀਤੀ, ਅਸੀਂ ਬਚੇ ਆ। ਮਾਰਨਾ ਚਾਹੁੰਦੇ ਆ, ਬਚ ਗਏ। ਔਰ ਜਿੰਦਾ ਸ਼ਹੀਦ ਵੀ ਕਿਹਾ ਸੀਗਾ ਮੈਂ। ਮੈਂ ਕਿਹਾ ਜਿਹੜਾ ਬੰਦਾ ਕੌਮ ਲਈ ਕਮਰ ਕੱਸਾ ਕਰ ਲੈਂਦਾ ਨਾ, ਉਹ ਸ਼ਹੀਦ ਹੀ ਹੋ ਜਾਂਦਾ ਹੈ। ਜ਼ਰੂਰੀ ਨਹੀਂ ਕਿ ਉਹਦੇ ਫੁੱਲ ਚੁੱਗ ਕੇ ਹੀ ਉਹਨੂੰ ਸ਼ਹੀਦ ਕਹਿਣਾ ਹੁੰਦਾ ਹੈ। ਜਿਉਂਦੇ ਜੀ ਵੀ ਮੰਨ ਲਓ ਆਪਣੇ ਬਜ਼ੁਰਗਾਂ ਨੂੰ। ਡੱਲੇਵਾਲ ਸਾਹਿਬ ਹੋਣਾਂ ਨੂੰ ਜਿੰਦਾ ਸ਼ਹੀਦ ਵੀ ਆਖਿਆ। ਆ ਕਿਸਾਨ ਭਰਾਵਾਂ ਨੇ ਆਪਣੇ ਬੋਲ ਪੁਗਾਉਣ ਲਈ ਇੱਕ ਤੇ ਇਹਨਾਂ ਦੀ ਸਿਹਤ ਠੀਕ ਕਰਨੀ ਸੀ, ਦੂਸਰਾ ਹੜ੍ਹ ਆ ਗਏ ਅਣਕਿਆਸੇ, ਹੋਰ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੂੰ ਮੱਦੇ ਨਜ਼ਰ ਰੱਖਦਿਆਂ ਇਹ ਤਰੀਕਾਂ ਅੱਗੇ ਪੈ ਗਈਆਂ। 7 ਦਸੰਬਰ ਦਾ ਐਲਾਨ ਕੀਤਾ ਗਿਆ ਤੇ 7 ਦਸੰਬਰ ਨੂੰ ਅੱਜ ਮਹਾਂ ਪੰਚਾਇਤ ਬੁਲਾਈ ਗਈ। ਉਹ ਪੰਚਾਇਤ ਜਿਹੜੀ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ, ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰੂ ਕੇ ਸਿੱਖ, ਖਾਲਸਾ ਪੰਥ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਬਾਬਾ ਜੱਸਾ ਸਿੰਘ ਆਹਲੂਵਾਲੀਏ, ਸ਼ੇਰੇ ਪੰਜਾਬ, ਅਜੀਜ਼ੁਦੀਨ, ਮੋਹਕਮ ਚੰਦ, ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲੂਏ, ਉਹੀ ਖਾਲਸਾ ਪੰਚਾਇਤ ਅੱਜ ਮਹਾਂ ਪੰਚਾਇਤ ਬਣ ਕੇ ਇੱਥੇ ਬੈਠੀ ਹੋਈ ਹੈ। ਉਹ ਮਹਾਂ ਪੰਚਾਇਤ ਆਪਣੇ ਗੁਰੂ ਲਈ ਇਨਸਾਫ, ਦੋਸ਼ੀਆਂ ਖਿਲਾਫ ਕਾਰਵਾਈ ਲਈ ਇੱਥੇ ਇਕੱਤਰ ਹੋਈ ਹੈ ਔਰ ਉਹਨਾਂ ਦਾ ਹੋਕਾ ਹੈ, ਸਰਕਾਰ ਜਾਗਤ ਜੋਤ ਐਕਟ, ਪੜਤਾਲੀਆ ਰਿਪੋਰਟ ਤੇ ਸਿੱਖਾਂ ਦੀਆਂ ਭਾਵਨਾਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਇਡੈਂਟੀਟੀ ਤੇ ਅਟੈਕ ਮੰਨੇ ਇਸ ਨੂੰ। ਇਹ ਸੰਗੀਨ ਅਪਰਾਧ ਹੈ ਤੇ ਅਪਰਾਧਿਕ ਮਾਮਲਾ ਦਰਜ ਕਰਕੇ ਤੁਰੰਤ ਦੋਸ਼ੀਆਂ ਖਿਲਾਫ ਕਾਰਵਾਈ ਕਰੇ।
ਇਹਦੇ ਵਾਸਤੇ ਇੱਕ ਸਪੈਸ਼ਲ ਸਿੱਟ ਬੈਠੇ, ਕਮਿਸ਼ਨ ਬਣੇ ਔਰ ਅੱਗੇ ਤੋਂ ਕੋਈ ਸ਼੍ਰੋਮਣੀ ਕਮੇਟੀ 'ਚ ਸਿਰ ਫਿਰਿਆ ਪ੍ਰਧਾਨ ਤੇ ਇਹਨਾਂ ਦੇ ਲੱਖਾਂ ਰੁਪਈਏ ਤਨਖਾਹਾਂ ਲੈਣ ਵਾਲੇ ਮੁਲਾਜ਼ਮ ਅਧਿਕਾਰੀ ਇਸ ਤਰ੍ਹਾਂ ਦੀ ਕੁਤਾਹੀ, ਗਲਤੀ, ਹਿਮਾਕਤ ਨਾ ਕਰਨ। ਉਹਦੇ ਵਾਸਤੇ ਜਾਗਤ ਜੋਤ ਐਕਟ ਨੂੰ ਸਜ਼ਾਏ ਮੌਤ ਦੇ ਵਿੱਚ ਪਾਸ ਕਰਨ ਦਾ ਤਹੱਈਆ ਕਰਕੇ ਜਾਣ। ਅੱਗੇ ਤੋਂ ਕਿਸੇ 'ਚ ਹਿੰਮਤ ਨਾ ਪਵੇ। ਔਰ ਇਹ ਗੱਲ 7 ਦਸੰਬਰ ਦੀ ਮਹਾਂ ਪੰਚਾਇਤ ਦੇ ਵਿੱਚ ਜਿੱਥੇ ਕਿਸਾਨ ਭਰਾਵਾਂ ਨੇ ਹੋਕਾ ਦਿੱਤਾ, ਹਾ ਦਾ ਨਾਅਰਾ ਮਾਰਿਆ, ਮਾਣ ਹੈ ਡੱਲੇਵਾਲ ਸਾਹਿਬ, ਤੁਹਾਡੇ ਹੋਕੇ ਨੇ ਪੰਥ ਨੂੰ ਇਕੱਠਾ ਕਰ ਛੱਡਿਆ। ਕਿਸਾਨ ਤਾਂ ਇਕੱਠੇ ਕੀਤੇ ਹੀ ਸਨ, ਅੱਜ ਪੰਥ ਵੀ ਤੁਸੀਂ ਇਕੱਠਾ ਕਰ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਗੁਰੂ ਘਰ ਦੇ ਕੀਰਤਨੀਏ ਗੁਰੂ ਆਗੂ ਨੇ ਸਿੱਖ ਪੰਥ ਦੇ, ਉੱਥੇ ਖੁਦ ਕਿਸਾਨੀ ਕਰਨ ਵਾਲੇ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਪਾਵਨ ਬਚਨ ਕਹਿਣ ਵਾਲੇ ਨੇ। ਤੇ ਇਸ ਮਹਾਂ ਪੰਚਾਇਤ ਅੱਜ ਮੈਂ ਜੀਓ ਆਇਆਂ ਆਖਦਾ, ਉਸੇ ਹੀ ਪਰਿਵਾਰ ਦੇ ਜਾਏ ਬਾਬਾ ਸਰਬਜੋਤ ਸਿੰਘ ਜੀ ਬੇਦੀ, ਭਾਵੇਂ ਸਰੀਰ ਸਾਥ ਨਹੀਂ ਦਿੰਦਾ, ਉਹਦੇ ਬਾਵਜੂਦ ਵਡਾਲਾ ਸਾਹਿਬ ਅਸੀਂ ਪਹੁੰਚਾਂਗੇ। ਇੱਥੇ ਸਰੀਰਾਂ ਦੀ ਗੱਲ ਨਹੀਂ, ਜ਼ਮੀਰਾਂ ਦੀ ਗੱਲ ਹੈ। ਅਸੀਂ ਬੜੇ ਚਿਰ ਤੋਂ ਇਸ ਮੁੱਦੇ ਨੂੰ, ਇਸ ਦਰਦ ਨੂੰ, ਇਸ ਪੀੜਾ ਨੂੰ ਵੇਖ ਰਹੇ ਹਾਂ। ਸੌਣ ਤਾਂ ਸਾਨੂੰ ਵੀ ਨਹੀਂ ਦਿੰਦਾ, ਸਰੀਰ ਕਿਹੋ ਜਿਹੇ ਨੇ ਵੱਖਰੀ ਗੱਲ। ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਜੇ ਪਿੱਛੇ ਜਾਓ, ਸੰਤ ਗਿਆਨੀ ਜਰਨੈਲ ਸਿੰਘ ਦੇ ਨਾਲ ਕੋਈ ਸੰਤ ਖੜਿਆ, ਉਸ ਸੰਤ ਦਾ ਨਾਂ ਸੰਤ ਬਾਬਾ ਹਰਨਾਮ ਸਿੰਘ ਰਾਮਪੁਰ ਖੇੜਾ ਸੀ। ਜਿਸ ਵਕਤ ਵੱਡੇ ਅਖੌਤੀ ਪੰਥਕ ਵੀ ਸੰਤ ਦੀ ਬਲੀ ਲੈਣੀ ਚਾਹੁੰਦੇ ਸਨ, ਉਸ ਵੇਲੇ ਬਾਬਾ ਹਰਨਾਮ ਸਿੰਘ ਜੀ ਨਾਲ ਖੜੇ ਸਨ। ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਉਹਨਾਂ ਦੇ ਬੇਟੇ ਰਾਹੀਂ, ਕਿਉਂਕਿ ਸਿਹਤ ਬਾਬਾ ਜੀ ਦੀ ਇੰਨੀ ਖਰਾਬ, ਉਹ ਸ਼ਬਦ ਵੀ ਦੋ ਕਹਿਣੇ ਹੋਣ ਕਹਿ ਨਹੀਂ ਸਕਦੇ, ਪਰ ਮੈਂ ਇਹਨਾਂ ਦੋਵਾਂ ਬਜ਼ੁਰਗਾਂ ਲਈ ਅਰਦਾਸ ਕਰਦਾ ਹਾਂ, ਸਤਿਗੁਰੂ ਓਨਾ ਚਿਰ ਮਰਨ ਨਾ ਦਈਂ ਜਿੰਨਾ ਚਿਰ ਅਸੀਂ ਸ਼੍ਰੋਮਣੀ ਕਮੇਟੀ ਆਜ਼ਾਦ ਨਹੀਂ ਕਰਾ ਲੈਂਦੇ।
ਇਹਨਾਂ ਬਜ਼ੁਰਗਾਂ ਨੂੰ ਜਿਉਂਦਾ ਰੱਖੀਂ ਤੇ ਡੱਲੇਵਾਲ ਸਾਹਿਬ ਹੋਣਾਂ ਦਾ ਜਿਹੜਾ ਸਾਨੂੰ ਸਾਥ ਮਿਲਿਆ ਹੈ, ਇਹ ਸਾਥ ਇਵੇਂ ਹੀ ਮਿਲਦਾ ਰਵੇ। ਅਸੀਂ ਇਨਸਾਫ ਵੀ ਲਵਾਂਗੇ, ਅਸੀਂ ਅੱਗੇ ਵੀ ਵਧਾਂਗੇ। ਔਰ 328 ਪਾਵਨ ਸਰੂਪਾਂ ਬਾਬਤ ਇੱਥੇ ਕਾਂਗਰਸ ਸਰਕਾਰਾਂ ਵੀ ਬਣੀਆਂ, ਬਾਦਲ ਕਿਆਂ ਤੇ ਬੀਜੇਪੀ ਵਾਲਿਆਂ ਨੇ ਮਿਲ ਕੇ ਇਹ ਸਰੂਪ ਚੋਰੀ ਕਿਰਾਏ ਤੇ ਕੀਤੇ। ਇਹ ਸੱਚ ਹੈ ਭਾਈ, ਇਹ ਨਾ ਕਹਿ ਦਿਓ ਹੁਣ ਮੈਂ ਕਿਸੇ ਦਾ ਏਜੰਟ ਬਣ ਗਿਆ। ਉਦੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ, ਅਸੀਂ ਹਾੜੇ ਕੱਢੇ, ਮੰਤਰੀਆਂ ਦੇ ਦਰਵਾਜ਼ਿਆਂ 'ਚ ਜਾ ਜਾ ਕੇ ਕੀਰਤਨ ਕੀਤੇ। ਅਸੀਂ ਸ਼ਬਦ ਵੀ ਪੜ੍ਹ ਕੇ ਵੇਖ ਲਏ, ਕੁੱਤਾ ਰਾਜ ਬਹਾਲੀਐ, ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਸੁੱਖੀ ਰੰਧਾਵਾ ਅੱਜ ਵੀ ਜਿਉਂਦਾ, ਪੁੱਛ ਲਿਓ। ਮੈਂ ਮੂੰਹ ਤੇ ਕਹਿ ਦਿੱਤਾ ਸੀ, ਸੁੱਖੀ ਸਾਹਿਬ, ਤੁਸੀਂ ਬੜਾ ਵੱਡਾ ਪਾਪ ਲੈ ਕੇ ਜਾਓਗੇ। ਵਜ੍ਹਾ, ਤੁਹਾਡੇ ਕੋਲ ਤਾਕਤ ਸੀ, ਦੋਸ਼ੀ ਕਟਹਿਰੇ 'ਚ ਮੰਨੀ ਬੈਠਾ ਸੀ, ਦੋਸ਼ ਹੋਇਆ ਹੈ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦੇ ਕੇ ਇੱਕ ਟੱਬਰ ਨੂੰ ਬਚਾਉਣ ਦਾ ਕੰਮ ਕਰ ਗਏ ਹੋ। ਇਹ ਮੂੰਹ ਤੇ ਗੱਲ ਕਹੀ ਸੀ। ਕੈਪਟਨ ਨੂੰ ਮੂੰਹ ਤੇ ਗੱਲ ਕਹੀ ਸੀ ਪਟਿਆਲੇ ਜਾ ਕੇ, ਕੈਪਟਨ ਸਾਹਿਬ, ਤੁਸੀਂ ਹੁਣ ਮੁੱਖ ਮੰਤਰੀ ਦੇ ਸੁਪਨੇ ਲੈਣੇ ਬੰਦ ਕਰੋ, ਹੁਣ ਪਾਪਾਂ ਦੀ ਪੰਡ ਲੈ ਕੇ ਮਰੋਗੇ। ਕਿਉਂ? ਤੁਸੀਂ ਗੁਟਕਾ ਪੋਥੀ ਹੱਥ 'ਚ ਫੜੀ, ਬਰਗਾੜੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਆਂਗੇ, ਅਸੀਂ ਗੁਰੂ ਗ੍ਰੰਥ ਸਾਹਿਬ ਲਈ ਕਾਨੂੰਨ ਲਿਆਵਾਂਗੇ। ਨਹੀਂ ਲਿਆਂਦਾ, ਉਲਟਾ ਦੋਸ਼ੀ ਬਚਾ ਗਏ। ਤੀਜੀ ਸਰਕਾਰ ਆ ਗਈ, ਅਸੀਂ ਭਗਵੰਤ ਮਾਨ ਦੇ ਦਰਵਾਜ਼ੇ ਤੇ ਗਏ, 7 ਦਿਨ ਸੰਗਰੂਰ ਕੀਰਤਨ ਕੀਤਾ। ਬਹਿ ਜਾਓ ਥੋੜ੍ਹਾ ਜਿਹਾ। 7 ਦਿਨ ਕੀਰਤਨ ਕੀਤਾ, ਉੱਥੋਂ ਸਾਨੂੰ ਰਾਤ ਚੁੱਕਿਆ ਗਿਆ। ਚਲੋ, ਅਸੀਂ ਆਪਣਾ ਪੰਥਕ ਹੋਕਾ ਬੰਦ ਨਹੀਂ ਕੀਤਾ। ਸਾਨੂੰ ਪੈਸੇ ਇਕੱਠੇ ਕਰਨ ਵਾਲੇ ਵੀ ਆਖਿਆ, ਸਾਨੂੰ ਸਰਕਾਰਾਂ ਦੇ ਏਜੰਟ ਵੀ ਆਖਿਆ, ਸਾਨੂੰ ਕਈ ਕੁਝ ਸੁਣਨਾ ਪਿਆ। ਅਸੀਂ ਕੱਲੇ ਕੱਲੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹੇ। ਸਾਨੂੰ ਖਾਨਾ ਬਦੋਸ਼ ਵੀ ਕਹਿਣ ਵਾਲੇ ਕਹਿ ਗਏ, ਅਸੀਂ ਸੁਣਿਆ ਸਾਰਾ ਕੁਝ, ਗੁਰੂ ਖਾਤਰ ਬਰਦਾਸ਼ਤ ਕੀਤਾ। ਔਰ ਫਿਰ ਇੱਕ ਦਿਨ ਸੰਧਵਾਂ ਸਾਹਿਬ ਵੀ ਨਜ਼ਰੀ ਚੜ੍ਹ ਗਏ। ਮੈਂ ਕਿਹਾ, ਹੁਣ ਇਸ ਸਰਦਾਰ ਨੂੰ ਵੀ ਟੋਹ ਲਈਏ। ਸ਼ੁਰੂਆਤ ਕਿੱਥੋਂ ਹੋਈ? ਆ ਜਿੱਥੇ ਰਾਮ ਸ਼ਬਦ ਲਿਖ ਕੇ ਇੱਟਾਂ ਇਹ ਦਰਬਾਰ ਸਾਹਿਬ ਲਵਾ ਰਹੇ ਸੀਗੇ ਜੀ, ਕਿ ਆਉਣ ਵਾਲੇ 20 ਸਾਲਾਂ ਨੂੰ ਪੁੱਟ ਕੇ ਕਵਾਂਗੇ ਇੱਥੇ ਰਾਮ ਮੰਦਰ ਹੈ। ਉਸ ਕਰਤੂਤ ਨਾਲ ਲਵਾ ਰਹੇ ਸੀ ਰਾਮ ਇੱਟਾਂ ਸ਼ਬਦ ਲਿਖ ਕੇ। ਇਸੇ ਹੀ ਪੰਥਕ ਹੋਕੇ ਤੋਂ ਆਵਾਜ਼ ਦਿੱਤੀ, ਇਹ ਰਾਮ ਸ਼ਬਦ ਲਿਖੀਆਂ ਇੱਟਾਂ ਪੁੱਟ ਲਓ, ਨਹੀਂ ਤਾਂ ਅਸੀਂ ਪੁੱਟਣ ਆਵਾਂਗੇ। ਪੁਲਿਸ ਪ੍ਰਸ਼ਾਸਨ ਵੀ ਕਹਿੰਦਾ ਸੀ, ਫਿਰ ਆਪੇ ਹੀ ਦੋ ਹੱਥ ਕਰ ਲਓ, ਅਸੀਂ ਤਾਂ ਨਹੀਂ ਆਉਂਦੇ।
ਵੀ ਕਟਾਵਾਂਗੇ ਇਹਨਾਂ ਨੂੰ ਕੋਲ ਖਲੋ ਕੇ। ਤੇ ਜਿਹੜੇ ਸਾਡੇ ਜਥੇਬੰਦੀਆਂ ਸੀ, ਉਹ ਕਹਿੰਦੇ ਵਡਾਲਾ ਬੜਾ ਬੁੜਕਦਾ ਹੈ, ਇਹਨੂੰ ਪੈ ਲੈਣ ਦਈਏ ਟਾਸਕ ਫੋਰਸ ਤੋਂ। ਇਸੇ ਹੀ ਜਗ੍ਹਾ ਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਉੱਠਿਆ ਸਾਂ। ਨਵੀਂ ਨਵੀਂ ਇਹਨਾਂ ਦੀ ਸਰਕਾਰ ਬਣੀ, ਧਿਆਨ ਚਲੇ ਗਿਆ ਵੀ ਇਹਨਾਂ 'ਚ ਸਿੱਖ ਬੰਦਾ ਕੌਣ ਹੋਊ ਜਿਹੜਾ ਕੋਈ ਮਾੜਾ ਮੋਟਾ ਗੁਰੂ ਘਰ ਦਾ ਅਦਬ ਕਰਨ ਵਾਲਾ ਹੋਊ, ਕਿਉਂਕਿ ਰਾਜਨੀਤੀ 'ਚ ਅਕਸਰ ਭੁੱਲ ਜਾਂਦੇ ਨੇ। ਧਿਆਨ ਗਿਆ, ਮੈਂ ਇੱਥੋਂ ਹੀ ਇਹਨਾਂ ਦਾ ਫੋਨ ਲੱਭ ਕੇ ਲਾ ਲਿਆ। ਮੈਂ ਕਿਹਾ ਨਵੀਂ ਸਰਕਾਰ ਬਣੀ, ਹੁਣ ਤੁਸੀਂ ਦੇਖ ਲਓ, 4 ਸਾਲ ਕੱਢ ਕੇ ਗੱਲ ਸੁਣਨੀ ਕਿ ਹੁਣੇ ਹੀ ਦੱਸੋ। ਕਹਿੰਦੇ ਵਡਾਲਾ ਸਾਹਿਬ, ਮੈਂ ਕਿਹਾ ਦਰਬਾਰ ਸਾਹਿਬ ਰਾਮ ਸ਼ਬਦ ਲਿਖੀਆਂ ਇੱਟਾਂ ਗੱਡੀਆਂ ਜਾ ਰਹੀਆਂ ਨੇ, ਕੀ ਕਰਨਾ ਏ? ਪਟਵਾਉਣੀਆਂ ਨੇ, ਹੋਰ ਕੀ ਕਰਨਾ ਏ? ਉੱਥੇ ਮੈਂ ਇਹਨਾਂ ਦੀ ਇਹ ਗੱਲ ਮੰਨਦਾ ਹਾਂ, ਇਹਨਾਂ ਨੇ ਉਸੇ ਵਕਤ ਪ੍ਰਸ਼ਾਸਨ ਦੀ ਡਿਊਟੀ ਲਾ ਕੇ 7-8 ਫੁੱਟ ਲੰਮਾ, ਚੌੜਾ, ਡੂੰਘਾ ਤੇ 15 ਫੁੱਟ ਲੰਮੀ ਗਲੀ ਸਾਰੀ ਪ੍ਰਸ਼ਾਸਨ ਨੂੰ ਕੋਲ ਖਲੋ ਕੇ ਪਟਵਾਈ ਸੀ। ਰਾਮ ਸ਼ਬਦ ਲਿਖੀਆਂ ਇੱਟਾਂ ਪੁੱਟੀਆਂ ਉੱਥੋਂ। ਔਰ ਜਿਹੜੀ ਵੀ ਸਟੇਜ ਤੇ ਮੈਨੂੰ ਇਹ ਸਪੀਕਰ ਸਾਹਿਬ ਮਿਲੇ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਦਾ ਰਿਹਾ, ਬਖਸ਼ਿਆ ਨਹੀਂ। ਮੈਂ ਕਿਹਾ ਸਪੀਕਰ ਹੋ ਤੁਸੀਂ ਉੱਥੇ ਸਾਡੇ ਲਈ, ਪਰ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰੋ ਸਪੀਕਰ ਸਾਹਿਬ, ਚੰਗਾ ਨਹੀਂ। ਹਰ ਸਟੇਜ ਤੇ ਘੇਰਿਆ ਹੈ। ਪਰ ਹੁਣ ਇਹਨਾਂ ਨੂੰ ਮੈਂ ਪਤਾ ਨਹੀਂ ਢੀਠ ਆਖਾਂ ਕਿ ਇਹਨਾਂ ਦਾ ਕੋਈ ਅੰਦਰ ਹੈ ਹੀ ਇਸ ਤਰ੍ਹਾਂ ਦਾ ਬਰਦਾਸ਼ਤ, ਵੀ ਬੰਦਾ ਬਰਦਾਸ਼ਤ ਕਰਨ ਦੀ ਸਮਰੱਥਾ ਰੱਖਦਾ ਹੈ। ਮੂੰਹ ਤੇ ਗੱਲ ਕਹਿਣੀ ਸੁਣ ਕੇ ਬਰਦਾਸ਼ਤ ਕਰਨੀ ਬਹੁਤ ਔਖੀ ਹੁੰਦੀ। ਇਹਨਾਂ ਨੂੰ ਪਤਾ ਵੀ ਲੱਗ ਜਾਂਦਾ ਸੀ ਫਲਾਣੇ ਥਾਂ ਵਡਾਲੇ ਨੇ ਕੀਰਤਨ ਕਰਨਾ ਹੈ। ਇਹ ਕਹਿੰਦੇ ਸੀ ਆਊਂਗਾ ਮੈਂ ਜ਼ਰੂਰ, ਮੈਨੂੰ ਹੁਣ ਕੁਝ ਸੁਣਨਾ ਪਊ ਉੱਥੋਂ। ਉਹਨਾਂ ਨੂੰ ਕਹਿ ਦਿੰਦੇ ਸੀ, ਪਰ ਮੈਂ ਆਵਾਂਗਾ, ਸੁਣਾਂਗਾ। ਮੈਂ ਕਿਹਾ ਇੱਕ ਪਾਸਾ ਤੁਹਾਨੂੰ ਕਰਨਾ ਹੋਊ। ਔਰ ਅੱਜ ਬਾਬਾ ਸੇਵਾ ਸਿੰਘ ਜੀ ਹੋਣੀਂ, ਉਹਨਾਂ ਸਾਰਿਆਂ ਦੀ ਹਾਜ਼ਰੀ 'ਚ ਇਹਨਾਂ ਨੇ ਅੱਜ ਇਹ ਪੰਚਾਇਤ ਨੂੰ ਵੇਖ ਕੇ ਇੱਥੇ ਆਏ ਨੇ। ਪਹਿਲਾਂ ਨਹੀਂ ਆਏ 5 ਸਾਲ, ਇਹ ਤੁਹਾਡੇ ਹਰੇ ਝੰਡਿਆਂ ਨੇ ਲਿਆਂਦੇ। ਵੀ ਇਹ ਜਿੱਥੇ ਹਰਿਆਵਲਤਾ ਲਿਆਉਂਦੇ, ਫਿਰ ਸੁੱਕਣ ਨਹੀਂ ਦਿੰਦੇ ਉੱਥੋਂ ਨਿਕਾਲ। ਤੇ ਮੈਂ ਰਾਤੀਂ ਵੀ ਵੇਖ ਰਿਹਾ ਸੀ, ਸਰਕਾਰ ਬੈਠੀ ਹੈ, ਸੁਣ ਲੈ, ਉਹਨਾਂ ਚੋਂ ਝੋਲੇ ਪਾਏ ਹੋਏ ਮੋਢਿਆਂ ਤੇ, ਹੱਥਾਂ 'ਚ ਝੰਡੀਆਂ। ਮੈਂ ਕਿਹਾ ਚੱਲੇ ਕਿੱਥੇ ਹੋ? ਕਹਿੰਦੇ ਇੱਥੇ ਨਹੀਂ ਸੌਣਾ, ਸਰਕਾਰ ਫੜ ਲੂ। ਸੌਣਾ ਕਿੱਥੇ ਆ? ਵੇਹਨੇ ਕੋਈ ਨੁੱਕਰ ਨਾਕਰ 'ਚ ਵੜ ਕੇ। ਤੇ ਸਵੇਰੇ ਕਿੱਥੇ ਹੋਵੋਗੇ? ਕਹਿੰਦੇ ਝੰਡਾ ਗੱਡ ਕੇ ਮੈਦਾਨੇ ਜੰਗ 'ਚ ਹੋਵਾਂਗੇ।
ਤੇ ਅਸੀਂ ਤਿਆਰੀ ਕਰਕੇ ਆਏ ਆਂ, ਆਰ ਪਾਰ ਦੀ ਲੜਾਈ ਲੜਾਂਗੇ, ਹੁਣ ਇੱਕ ਪਾਸਾ ਕਰਕੇ ਹੀ ਜਾਵਾਂਗੇ। ਇਹ ਇਹਨਾਂ ਕਿਸਾਨ ਭਰਾਵਾਂ ਦੇ ਰਾਤੀ ਬੋਲ ਸਨ। ਵਡਾਲਾ ਸਾਹਿਬ, ਹੁਣ ਫਿਕਰ ਨਾ ਕਰਿਓ। ਤੇ 7 ਤਰੀਕ ਦੀ ਮਹਾਂ ਪੰਚਾਇਤ ਬੁਲਾਈ ਗਈ ਤੇ ਪੰਥਕ ਹੋਕੇ ਵੱਲੋਂ ਸਿੱਖਾਂ ਦੇ ਸੁਭਾਅ ਤੇ ਸਿੱਖਾਂ ਦੇ ਫਲਸਫੇ ਮੁਤਾਬਕ ਅਸੀਂ ਕਦੇ ਗੱਲਬਾਤ ਤੋਂ ਨਹੀਂ ਭੱਜੇ।